ਆਹ ਟੋਆ ਦਿਖਾ ਦੇ ਕੈਮਰਾ ਮੈਨੂੰ ਕਹਿੰਦਾ, ਇਹਦੀਆਂ ਤਸਵੀਰਾਂ ਦਿਖਾ ਦੇ। ਆਹ ਟੋਆ ਪੱਟ ਰੱਖਿਆ ਸੀ ਉਸਨੇ। ਕਲਯੁਗੀ ਇੱਕ ਮਾਂ ਨੇ ਜਾਣੀ ਕਿ ਆਪਣੇ ਪੁੱਤਰ ਦਾ ਕੀਤਾ ਕਤਲ। ਇਹਦੇ ਮਾਂ ਨੇ ਆਪਣੇ ਹੱਥੀ ਕਤਲ ਕਰ ਦੇਣਾ ਇੱਕ ਪੁੱਤ ਦਾ, ਕੀ ਕਹਾਣੀ ਆ?
ਮੈਂ ਤਾਂ ਪੁੱਛਦੀ ਰਹੀ ਉਹਨੂੰ ਵੀ ਕਿੱਥੇ ਆ ਜੋਤ, ਕਿੱਥੇ ਆ ਜੋਤ, ਮੈਨੂੰ ਜਵਾਬ ਹੀ ਨਹੀਂ ਦਿੱਤਾ। ਕਹਿੰਦੀ ਨਾਨਕੀ ਗਿਆ ਗਾ ਜੋਤ ਨਾ।
ਅੱਛਾ।
ਛੱਡਿਆ ਹੀ ਮੈਂ ਦਵਾਈ ਦਵਾ ਕੇ ਛੱਡਿਆ ਹੀ ਉਹਨੂੰ, ਬੁਖਾਰ ਚੜਦਾ ਸੀਗਾ।
ਅੱਛਾ।
ਮੈਨੂੰ ਨਹੀਂ ਪਤਾ, ਭੇਤ ਨਹੀਂ ਦਿੱਤਾ ਪੁੱਤ। ਮੈਂ ਗਿਆਰਾਂ ਵਜੇ ਤੱਕ ਫਿਰਦੀ ਰਹੀ ਰਾਤ ਦੇ ਕੱਲੀ ਮੈਨੂੰ ਨਹੀਂ ਭੇਤ ਦਿੱਤਾ ਉਹਨੇ ਬੁੜੀ ਨੇ।
ਜੀ।
ਉਹ ਮੁੰਡੇ ਦੀ ਹੱਤਿਆ ਇਹ ਜਨਾਨੀ ਨੇ ਕੀਤੀ ਹੈ।
ਕੁਝ ਕੀਤਾ ਉਹਨੂੰ ਪਹਿਲਾਂ ਹੀ ਸ਼ੱਕ ਹੋ ਗਈ ਸੀ।
ਅੱਛਾ।
ਕਹਿੰਦੀ ਉਹ ਆਪਾਂ ਨੂੰ ਕੋਈ ਨਿਆਂ ਨਹੀਂ ਦਿੰਦੀ। ਮੈਂ ਫਿਰ ਫੋਨ ਲਾਇਆ, ਮੈਂ ਕਿਹਾ ਜੈਸਮੀਨ ਸਾਡਾ ਜੇ ਆਪਣਾ ਮੁੰਡਾ ਨਹੀਂ ਹੈਗਾ ਤਾਂ ਦੱਸ ਦੇ, ਜੇ ਨਹੀਂ ਹੈਗਾ ਤਾਂ। ਕਹਿੰਦੀ ਮੈਂ ਆਪਦੇ ਪੇਕੇ ਛੱਡ ਕੇ ਆਈ ਆ।
ਅੱਛਾ।
ਮੈਂ ਕਿਹਾ ਜੇ ਪੇਕੇ ਆ ਨਾ ਤੂੰ ਨੰਬਰ ਦੇ ਤੇਰੇ ਪੇਕਿਆਂ ਦਾ, ਅਸੀਂ ਗੱਲ ਕਰੀਏ, ਇੱਕ ਵਾਰੀ ਸਾਡੇ ਮੁੰਡੇ ਨਾਲ ਸਾਡੀ ਗੱਲ ਕਰਾ ਦੇ। ਦੋ ਤਿੰਨ ਵਾਰੀ ਆਏ ਕਹਿ ਕੇ ਕੱਟਤਾ ਫੋਨ। ਫਿਰ ਮੈਂ ਫੇਰ ਲਾਇਆ ਸੀ ਇੱਕ ਵਜੇ ਫੋਨ, ਕਹਿੰਦੀ ਇਹ ਮੁੰਡਾ ਉਹੀ ਆ ਜਿਹੜਾ ਉੱਥੇ ਅੱਡੇ ਤੇ ਪਿਆ, ਇਹ ਆਪਣਾ ਹੀ ਮੁੰਡਾ।
ਮਾਂ ਤਾਂ ਜਰਦੀ ਨਹੀਂ ਆਪਦੇ ਪੁੱਤ ਨੂੰ ਇਹਨੇ ਖਬਰ ਕਿਵੇਂ, ਕਹਿੰਦੀ ਮੈਂ ਆਪ ਦੱਬਿਆ, ਮੈਂ ਟੋਆ ਪੱਟਿਆ, ਮੈਂ ਦੋ ਘੰਟੇ ਲਾਤੇ।
ਜੀ।
ਸਮਾਂ ਟੋਆ ਪੱਟਿਆ ਇਹਨੇ, ਕੋਲੇ ਦਾਤੀ ਪਈ ਹੈ ਜੀ।
ਅੱਛਾ।
ਕੋਲੇ ਕਹੀ ਵੀ ਗਵਾਂਢ ਤੋਂ ਮੰਗ ਕੇ ਲਈ ਹੈ, ਪਤਾ ਨਹੀਂ ਕਿਹੜੇ ਗਵਾਂਢ ਤੋਂ ਮੰਗ ਕੇ ਲਈ ਹੈ, ਉਹਦੇ ਨਾਲ ਟੋਆ ਪੱਟਿਆ, ਉਹਦੇ ਵਿੱਚ ਪਾਇਆ ਵੀ ਆ ਮੁੰਡਾ, ਦੱਬਿਆ ਵੀ ਰਿਹਾ ਮੁੰਡਾ ਵਿੱਚ ਉਹਦੇ ਵਿੱਚ।
ਜੀ। ਜੀ।
ਫਿਰ ਉਹ ਤੋਂ ਦੱਬ ਕੇ ਕੱਢ ਕੇ ਇੱਥੋਂ ਫਿਰ ਉਹ ਲਗਈ ਹੈ ਚੱਕ ਕੇ ਤੜਕੇ ਚਿੱਟਾ ਕੱਪੜਾ ਉੱਤੇ ਲੈ ਕੇ ਫਿਰ ਲੈ ਗਈ ਇੱਧਰ ਨੂੰ ਲੈ ਗਈ।
ਅੱਛਾ।
ਫਿਰ ਮਾਨਸਾ ਧਰ ਕੇ ਆਈ ਹੈ।
ਅੱਛਾ।
ਆ ਉਹਦੇ ਨਾਲ ਕਹਾਣੀ ਹੋਈ ਹੈ।
ਤਾਂ ਜਦੋਂ ਇੱਕ ਦੋ ਸਾਹ ਰਹਿ ਗਏ, ਕਹਿੰਦੇ ਉਦੋਂ ਲੱਤ ਮਾਰ ਕੇ ਕੱਢੇ ਆ।
ਅੱਛਾ, ਜਿਉਂਦਾ ਜਾਣੀ ਕਿ ਉਵੇਂ ਦੱਬਤਾ।
ਹਾਂ, ਜ਼ਹਿਰ ਵਾਲੀ ਦਵਾਈ ਦੇ ਕੇ ਉਹਨੂੰ ਬੇਹੋਸ਼ ਕਰਕੇ ਜਿਉਂਦੇ ਹੀ ਦੱਬਤਾ।
ਜੀ।
ਮੂੰਹ ਤੇ ਵੀ ਮਿੱਟੀ ਪਾਤੀ ਸੀ।
ਅੱਛਾ। ਇਕੱਲੀ ਨਹੀਂ ਕੀਤਾ ਜਾਂ ਉਹਦੇ ਪਿੱਛੇ ਕਿਸੇ ਦਾ ਹੱਥ ਲੱਗਦਾ?
ਜਾਂ ਉਹਨੂੰ ਪਤਾ ਜਾਂ ਉਹ ਡਾਢੇ ਨੂੰ ਪਤਾ ਉਤਲੀ ਨੂੰ।
ਜੀ। ਟੋਆ ਪੱਟ ਕੇ ਜਾਣੀ ਕਿ ਵਿੱਚ ਹੀ ਦੱਬਤਾ ਸੀ ਉਹਨੇ ਜੀ।
ਹਾਂ ਜੀ, ਕਿ ਮਾਂ ਕਦੇ ਆਪਣੇ ਪੁੱਤਰ ਨੂੰ ਇੰਨੇ ਤਸੀਹੇ ਨਹੀਂ ਦੇ ਸਕਦੀ। ਮਾਂ ਤਾਂ ਇੱਕ ਐਡੀ ਮਿੱਠੀ ਬਾਜ ਕਿ ਆਪਣੇ ਪੁੱਤਰ ਨੂੰ, ਮੈਨੂੰ ਜਦੋਂ ਪਤਾ ਲੱਗਾ ਕਿ ਬੱਚੇ ਨੂੰ ਜਦੋਂ ਦੱਬਿਆ, ਮੈਨੂੰ ਰਾਤ ਦੱਸਿਆ ਮੇਰੇ ਭਤੀਜਾ ਜੀ ਨੇ ਵੀ ਜਦੋਂ ਸਿਰ ਥੱਲੇ ਜਾਂਦਾ ਸੀ ਤੇ ਲੱਤਾਂ ਤਾਂਹ ਚੱਕੀਆਂ ਜਾਂਦੀਆਂ ਸੀ।
ਜੀ।
ਇਸ ਡੈਣ ਨੂੰ, ਇਸ ਕਲਯੁਗੀ ਮਾਂ ਨੂੰ, ਇਹਨੂੰ ਕਰੜੀ ਤੋਂ ਕਰੜੀ ਫਾਂਸੀ ਦੀ ਸਜ਼ਾ ਦਿੱਤੀ।
ਕਲਯੁਗੀ ਇੱਕ ਮਾਂ ਨੇ ਜਾਣੀ ਕਿ ਆਪਣੇ ਪੁੱਤਰ ਦਾ ਕੀਤਾ ਕਤਲ।
ਅੱਜ ਅਸੀਂ ਪਰਿਵਾਰ ਦੇ ਵਿੱਚ ਪਹੁੰਚੇ ਹਾਂ, ਪੂਰੀ ਪੁੱਛਾਂਗੇ ਕਹਾਣੀ ਕੀ ਹੈ ਤੇ ਕਾਤਲ ਦਾ ਕਾਰਨ ਕੀ ਹੈ, ਕਿਉਂ ਕੀਤਾ ਮਾਂ ਨੇ। ਮਾਂ ਤਾਂ ਬੱਚੇ ਨੂੰ ਸੁੱਤੇ ਪਏ ਨੂੰ ਨਹੀਂ ਜਰਦੀ ਹੁੰਦੀ ਤੇ ਮਾਂ ਨੇ ਆਪਣੇ ਹੱਥੀਂ ਕਤਲ ਕਰ ਦਿੱਤਾ। ਅੱਜ ਪਰਿਵਾਰ ਸਾਡੇ ਨਾਲ ਸਾਰਾ ਨੇ, ਜਾਣਕਾਰੀ ਲਵਾਂਗੇ। ਮਾਤਾ ਜੀ, ਜਿਹੜਾ ਮਾਂ ਨੇ ਇੱਕ ਇੱਕ ਮਾਂ ਤਾਂ ਪੁੱਤ ਨੂੰ ਸੁੱਤੇ ਪਏ ਨੂੰ ਨਹੀਂ ਜਰਦੀ ਤੇ ਮਾਂ ਨੇ ਆਪਣੇ ਹੱਥੀਂ ਕਤਲ ਕਰ ਦੇਣਾ ਇੱਕ ਪੁੱਤ ਦਾ, ਕੀ ਕਹਾਣੀ ਆ?
ਸਾਨੂੰ ਨਹੀਂ ਪਤਾ ਲੱਗਿਆ ਜੀ ਕੀ ਕਹਾਣੀ ਹੈ ਜੀ, ਉਹਦੇ ਨਾਲ ਕੀ ਬੀਤੀ ਹੈ ਕੀ ਨਾ, ਸਾਨੂੰ ਕੋਈ ਭੇਤ ਹੀ ਨਹੀਂ ਦਿੱਤਾ ਉਹ ਬੁੜੀ ਨੇ।
ਅੱਛਾ।
ਮੈਂ ਤਾਂ ਪੁੱਛਦੀ ਰਹੀ ਉਹਨੂੰ ਵੀ ਕਿੱਥੇ ਆ ਜੋਤ, ਕਿੱਥੇ ਆ ਜੋਤ, ਮੈਨੂੰ ਜਵਾਬ ਹੀ ਨਹੀਂ ਦਿੱਤਾ, ਕਹਿੰਦੀ ਨਾਨਕੀ ਗਿਆ ਹੈਗਾ ਜੋਤ ਤਾਂ।
ਅੱਛਾ।
ਛੱਡਿਆ ਹੀ ਮੈਂ ਦਵਾਈ ਦਵਾ ਕੇ ਛੱਡਿਆ ਹੀ ਉਹਨੂੰ, ਬੁਖਾਰ ਚੜ੍ਹਦਾ ਸੀਗਾ।
ਅੱਛਾ।
ਮੈਨੂੰ ਨਹੀਂ ਪਤਾ, ਭੇਤ ਨਹੀਂ ਦਿੱਤਾ ਪੁੱਤ, ਮੈਂ ਗਿਆਰਾਂ ਵਜੇ ਤੱਕ ਫਿਰਦੀ ਰਹੀ ਰਾਤ ਦੇ ਇਕੱਲੀ।
ਜੀ।
ਮੈਨੂੰ ਨਹੀਂ ਭੇਤ ਦਿੱਤਾ ਉਹਨੇ ਬੁੜੀ ਨੇ।
ਜੀ।
ਭੇਤ ਨਹੀਂ ਦਿੱਤਾ ਮੇਰਾ ਪੁੱਤ, ਮੈਂ ਰੱਖ ਲੈਂਦੀ, ਪਾਲ ਲੈਂਦੀ, ਆਪ ਵਗ ਜਾਂਦੀ ਜਿੱਥੇ ਜੀ ਕਰਦਾ ਸੀ ਉਹਦਾ। ਸਾਡਾ ਘਰ ਬਰਬਾਦ ਹੋ ਗਿਆ।
ਬੱਚਾ ਇਕੱਲਾ ਮੁੰਡਾ ਹੀ ਸੀ ਤੇ ਗੁੱਡੀ ਵੀ ਹੈਗੀ ਸੀ ਕੋਈ?
ਨਾ, ਇਕੱਲਾ ਮੁੰਡਾ ਹੀ ਸੀ।
ਨਹੀਂ, ਪਹਿਲਾਂ ਕੋਈ ਕੁੱਟਦੀ ਮਾਰਦੀ ਵੀ ਰਹਿੰਦੀ ਸੀ ਤੇ?
ਨਹੀਂ, ਕਦੇ ਵੀ ਨਹੀਂ ਕੁੱਟਿਆ ਸੀ ਉਹਨੇ, ਪਹਿਲਾ ਚਾਂਸ ਹੀ ਕੀਤਾ ਉਹਨੇ।
ਅੱਛਾ।
ਹਾਂ, ਮੇਰੇ ਦਿਓਰ ਦਾ ਪੋਤਾ।
ਅੱਛਾ।
ਮੇਰੇ ਦਿਓਰ ਦਾ ਪੋਤਾ, ਮੇਰਾ ਉਹ ਮੁੰਡਾ ਮੇਰਾ ਭਾਣਜਾ ਵੀ ਹੈ, ਮੇਰੇ ਦਿਓਰ ਦਾ ਮੁੰਡਾ ਵੀ ਹੈ, ਉਹ ਵਿਚਾਰਾ ਜੇਲ੍ਹ 'ਚ ਆ, ਤਿੰਨ ਸਾਲ ਹੋ ਗਏ ਉਹਨੂੰ।
ਜੀ।
ਹਾਂ।
ਉਹਨੂੰ ਜੇਲ੍ਹ ਕਿਵੇਂ ਹੋ ਗਈ ਸੀ ਮਾਤਾ?
ਉਹਨੂੰ ਉਹ ਨਸ਼ੇ ਨੁਸ਼ੇ 'ਚ ਕਰਦਾ ਸੀਗਾ ਉਦੋਂ, ਪਤਾ ਨਹੀਂ ਕੀ ਗੱਲ ਹੋ ਗਈ, ਬਸ ਉਹ ਜੇਲ੍ਹ 'ਚ ਸੀ ਵਿਚਾਰਾ।
ਅੱਛਾ।
ਅਸੀਂ ਤਾਂ ਕੋਈ ਵੀ ਕੋਲੇ ਨਹੀਂ ਉਹਦੇ, ਸਾਨੂੰ ਨਹੀਂ ਪਤਾ ਵੀ ਕੀ ਕਰਤਾ ਇਹਨੇ ਕੀ ਨਾ, ਕਿਵੇਂ ਗਲਤ ਕਰਤਾ ਜਾਂ ਚੰਗਾ ਕਰਤਾ।
ਅੱਛਾ। ਜੀ ਨਹੀਂ, ਚੰਗਾ ਤਾਂ ਆਪਾਂ ਕਹਿ ਨਹੀਂ ਸਕਦੇ ਇਹਨੂੰ ਹਨਾ।
ਜ਼ਮਾਨਤ ਹੁੰਦੀ ਸੀਗੀ, ਇਹਨੇ ਜ਼ਮਾਨਤ ਜੀ ਕਰਨ ਨਹੀਂ ਦਿੱਤੀ ਗੀ। ਤਿੰਨ ਵਾਰੀ ਜ਼ਮਾਨਤ ਭਰਾਈ ਆ, ਅਸੀਂ ਆਪ ਭਰਾਈ ਹੈ ਜ਼ਮਾਨਤ।
ਅੱਛਾ।
ਉਹਦੀ ਜ਼ਮਾਨਤ ਇਹਨੇ ਭਰਾਉਣ ਨਹੀਂ ਦਿੱਤੀ ਆ ਜਨਾਨੀ ਨੇ।
ਅੱਛਾ।
ਕਹਿੰਦੀ ਆ ਕੇ ਹੈਰਾਨ ਕਰੂਗਾ ਕਹਿੰਦੀ ਇਹ।
ਅੱਛਾ।
ਠੀਕ ਹੈ। ਉਹ ਵਿਚਾਰਾ ਸਾਡਾ ਭਰਾ ਕਮਲਾ ਰਮਲਾ ਸੀਗਾ, ਸਿੱਧਾ ਸੀ ਬੰਦਾ ਉਹ।
ਜੀ।
ਉਹ ਕਹਿੰਦਾ ਠੀਕ ਆ ਭਾਈ ਕਹਿੰਦਾ।
ਜੀ।
ਠੀਕ ਹੈ। ਉਦੋਂ ਬਾਅਦ ਉਹ ਤਾਂ ਕੋਈ ਲੀੜਾ ਕੱਪੜਾ ਨਹੀਂ ਧੋਂਦੀ ਸੀ ਆਪਦੇ ਸਹੁਰੇ ਦਾ, ਕੋਈ ਹੋਰ ਨਹੀਂ ਸੀ।
ਜੀ।
ਹੂੰ ਤੇ ਅਸੀਂ ਘਰੇ ਇਹਦੇ ਆਉਣਾ, ਇਹਦਾ ਕੋਈ ਲੀੜਾ ਕੱਪੜਾ ਧੋ ਕੇ ਜਾਣਾ, ਘਰੇ ਸੀ ਇਹਦੇ ਆਉਣਾ।
ਜੀ।
ਇੱਕ ਇੱਥੇ ਪਈ ਹੁੰਦੀ, ਬਾਹਰੋਂ ਲਿਆ ਕੇ ਗੋਲ ਗੱਪੇ ਖਾਂਦੀ, ਕੋਈ ਰੋਟੀ ਨਹੀਂ ਪਕਾਉਂਦੀ ਸੀ, ਕੋਈ ਟੁਕੜਾ ਨਹੀਂ ਪਕਾਉਂਦੀ, ਕੁਛ ਨਹੀਂ ਕਰਦੀ ਸੀ।
ਅੱਛਾ।
ਤੇ ਉਹ ਮੁੰਡੇ ਦੀ ਹੱਤਿਆ ਇਹ ਜਨਾਨੀ ਨੇ ਕੀਤੀ ਹੈ।
ਅੱਛਾ।
ਠੀਕ ਹੈ। ਸਾਨੂੰ ਕੋਈ ਪਤਾ ਨਹੀਂ ਸੀ।
ਜੀ।
ਜਿਹੜਾ ਲੀੜਾ ਕੱਪੜਾ ਸੀ ਉਹਨੂੰ ਅਸੀਂ ਦਿੰਦੀਆਂ ਸੀ।
ਜੀ।
ਆਹ ਕੁੜੀਆਂ ਦੀ ਭੂਆ ਬੈਠੀ ਹੈ, ਮੈਂ ਉਹਨਾਂ ਦੀ ਮਾਮੀ ਬੈਠੀ ਹੈ, ਆਹ ਉਹਦੀ ਤਾਈ ਬੈਠੀ ਹੈ ਇੱਥੇ।
ਜੀ। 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 ਜੀ।
ਸਾਡੇ ਘਰ 'ਚ ਕੰਮ ਕਰਦਾ ਸੀ ਹਰਮੇਲ, ਉਹਦੇ ਹਰਮੇਲ ਦੇ ਲੀੜਾ ਕੱਪੜਾ ਵੀ ਚੱਕ ਕੇ ਸਾਰਾ ਮਚਾ ਦਿੰਦੀ ਸੀਗੀ।
ਅੱਛਾ। ਜੀ।
ਮੁੰਡੇ ਦੇ ਲੀੜਾ ਕੱਪੜਾ ਵੀ ਸਾਰੇ ਮਚਾ ਗਈ ਉਹ।
ਅੱਛਾ।
ਉਹਦੇ ਜਿੱਦੇ ਗੁਰਦੁਆਰੇ ਜਾਂਦੀ ਸੀ ਨਾ ਹੁਣੀ, ਮੈਂ ਮੁੰਡੇ ਨੂੰ ਬੁਲਾਇਆ ਤੇ ਮੈਂ ਕਿਹਾ ਆ ਜਾ ਪੁੱਤ ਓਏ, ਤੇ ਉਹਨੂੰ ਦੇਖ ਕੇ ਅੱਖਾਂ ਮੀਚ ਲਈਆਂ, ਉਹਨੂੰ ਖਿੱਚ ਕੇ ਗਾਹਾਂ ਲੈ ਗਈ।
ਹੂੰ। ਜੀ।
ਬਸ ਉਦੋਂ ਮੁੜ ਕੇ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਆਹ ਗੱਲ ਹੋਈ ਹੈ ਜੀ।
ਜੀ।
ਹਾਂਜੀ।
ਕਿਵੇਂ ਪਤਾ ਲੱਗਦਾ ਜਦੋਂ ਮੁੰਡੇ ਦੀ ਮੌਤ ਹੋ ਜਾਂਦੀ ਹੈ ਘਰੇ, ਕਿਸ ਤਰ੍ਹਾਂ ਪਤਾ ਲੱਗਦਾ?
ਮੇਰੀ ਭੈਣ ਨੇ ਸਕਰੀਨਸ਼ਾਟ ਪਾਇਆ ਸੀ, ਕਹਿੰਦੀ ਆਪਣਾ ਹੀ ਅਗੂ ਹੈ ਇਹ, ਆਪਣਾ ਜੋਤੂ ਆ।
ਜੀ।
ਮੈਂ ਕਿਹਾ ਨਹੀਂ, ਮੈਨੂੰ ਦੇਖ ਲੈਣ ਦੇ ਚੰਗੀ ਤਰ੍ਹਾਂ।
ਹੂੰ।
ਕਹਿੰਦੀ ਨਹੀਂ, ਉਸ ਨਹੀਂ, ਉਹੀ ਆਪਣਾ। ਕਹਿੰਦੀ ਆਪਣੀ ਭਰਜਾਈ ਨੇ ਕੁਝ ਕੀਤਾ, ਉਹਨੂੰ ਪਹਿਲਾਂ ਹੀ ਸ਼ੱਕ ਹੋ ਗਈ ਸੀ।
ਅੱਛਾ।
ਕਹਿੰਦੀ ਉਹ ਆਪਾਂ ਨੂੰ ਕੋਈ ਨਿਆਂ ਨਹੀਂ ਦਿੰਦੀ। ਮੈਂ ਫਿਰ ਫੋਨ ਲਾਇਆ, ਮੈਂ ਕਿਹਾ ਜੈਸਮੀਨ ਸਾਡਾ ਜੇ ਆਪਣਾ ਮੁੰਡਾ ਨਹੀਂ ਹੈਗਾ ਤਾਂ ਦੱਸ ਦੇ, ਜੇ ਨਹੀਂ ਹੈਗਾ ਤਾਂ।
ਹੂੰ ਜੀ,
ਕਹਿੰਦੀ ਮੈਂ ਆਪਦੇ ਪੇਕੇ ਛੱਡ ਕੇ ਆਈ ਆ।
ਅੱਛਾ
ਮੈਂ ਕਿਹਾ ਜੇ ਪੇਕੇ ਆ ਨਾ ਤੂੰ ਨੰਬਰ ਦੇ ਤੇਰੇ ਪੇਕਿਆਂ ਦਾ, ਅਸੀਂ ਗੱਲ ਕਰੀਏ, ਇੱਕ ਵਾਰੀ ਸਾਡੇ ਮੁੰਡੇ ਨਾਲ ਸਾਡੀ ਗੱਲ ਕਰਾ ਦੇ। ਦੋ ਤਿੰਨ ਵਾਰੀ ਆਏ ਕਹਿ ਕੇ ਕੱਟਤਾ ਫੋਨ। ਫਿਰ ਮੈਂ ਫੇਰ ਲਾਇਆ ਛੇ ਕੁ ਵਜੇ ਫੋਨ, ਕਹਿੰਦੀ ਇਹ ਮੁੰਡਾ ਉਹੀ ਆ ਜਿਹੜਾ ਉੱਥੇ ਅੱਡੇ 'ਤੇ ਪਿਆ, ਇਹ ਆਪਣਾ ਹੀ ਮੁੰਡਾ।
ਜੀ।
ਬਸ ਇੰਨੀ ਗੱਲ ਹੋਈ ਹੈ ਮੇਰੇ ਨਾਲ।
ਜੀ, ਤੁਹਾਡਾ ਕੀ ਲੱਗਦਾ ਸੀ ਮਾਤਾ ਜੀ?
ਸਾਡਾ ਪੋਤਾ ਹੀ ਸੀਗਾ ਜੀ, ਮੇਰੇ ਭਰਾ ਦਾ ਪੋਤਾ ਸੀਗਾ।
ਜੀ।
ਹਾਂਜੀ, ਅਸੀਂ ਤਾਂ ਬਾਜ਼ਾਰ ਚੋਂ ਆਏ ਜੀ, ਮੈਨੂੰ ਤਾਂ ਪਤਾ ਹੀ ਹੋਣ ਲੱਗਿਆ।
ਜੀ, ਇੱਕ ਤੁਸੀਂ ਪਹਿਲੀ ਵਾਰ ਵੇਖਿਆ ਹੋਣਾ, ਤੁਹਾਡੀ ਇੰਨੀ ਉਮਰ ਹੋ ਗਈ ਵੀ ਜਿਹੜੀ ਮਾਂ ਨੇ ਆਪਣੇ ਪੁੱਤ ਨੂੰ ਹੱਥੀਂ ਪਾਲਿਆ ਹੋਵੇ ਤੇ ਕਿਵੇਂ ਉਹ ਕਤਲ ਕਰ ਦੂਗੀ ਇੱਕ?
ਖਬਰ ਹੈ ਜੀ ਕੀ ਉਹਦਾ ਬਹਾਨਾ ਵਰਤ ਗਿਆ ਉਹਦੇ ਨਾਲ।
ਜੀ।
ਹੈਂ, ਮਾਂ ਤਾਂ ਜਰਦੀ ਨਹੀਂ ਆਪਦੇ ਪੁੱਤ ਨੂੰ।
ਜੀ।
ਇਹਨੇ ਖਬਰ ਕਿਵੇਂ, ਕਹਿੰਦੀ ਮੈਂ ਆਪ ਦੱਬਿਆ, ਮੈਂ ਟੋਆ ਪੱਟਿਆ, ਮੈਂ ਦੋ ਘੰਟੇ ਲਾਤੇ, ਫਲਾਨਾ ਕਰਤਾ।
ਅੱਛਾ ਜੀ।
ਹਾਂ, ਸਾਨੂੰ ਕਹਿੰਦੀ ਕਹਿੰਦੀ ਤੁਸੀਂ ਮੇਰੇ ਤੇ ਬਲਾਕ ਬੋਲੀ ਜਾਂਦੇ ਹੋ, ਕਹਿੰਦੀ।
ਜੀ
ਹਾਂ
ਜੀ।
ਹਾਂ।
ਇੱਕ ਟੋਆ ਪੱਟਣ ਦੀ ਗੱਲ ਕਰੀਏ ਤੇ ਟੋਆ ਪੱਟਣ ਤੇ ਵੀ ਕਾਫੀ ਸਮਾਂ ਲੱਗਦਾ ਆਪਾਂ ਨੂੰ।
ਸਮਾਂ, ਹਾਂ ਲੱਗਦਾ ਸਮਾਂ ਜੀ, ਸਮਾਂ। ਟੋਆ ਪੱਟਿਆ ਇਹਨੇ, ਕੋਲੇ ਦਾਤੀ ਪਈ ਹੈ ਜੀ।
ਅੱਛਾ।
ਕੋਲੇ ਕਹੀ ਵੀ ਗੁਆਂਢ ਤੋਂ ਮੰਗ ਕੇ ਲਈ ਹੈ, ਪਤਾ ਨਹੀਂ ਕਿਹੜੇ ਗੁਆਂਢ ਤੋਂ ਮੰਗ ਕੇ ਲਈ ਹੈ, ਉਹਦੇ ਨਾਲ ਟੋਆ ਪੱਟਿਆ, ਉਹਦੇ ਵਿੱਚ ਪਾਇਆ ਵੀ ਆ ਮੁੰਡਾ, ਦੱਬਿਆ ਵੀ ਰਿਹਾ ਮੁੰਡਾ ਵਿੱਚ ਉਹਦੇ ਵਿੱਚ।
ਜੀ ਜੀ। ਅੱਛਾ
ਫਿਰ ਉਹ ਜੋ ਦੱਬ ਕੇ ਕੱਢ ਕੇ ਇੱਥੋਂ ਫਿਰ ਉਹ ਲਗਈ ਹੈ ਚੱਕ ਕੇ ਤੜਕੇ, ਚਿੱਟਾ ਕੱਪੜਾ ਉੱਤੇ ਲੈ ਕੇ ਫਿਰ ਲੈ ਗਈ ਇੱਧਰ ਨੂੰ ਲੈ ਕੇ, ਫਿਰ ਮਾਨਸਾ ਧਰ ਕੇ ਆਈ ਹੈ।
ਅੱਛਾ, ਅੱਛਾ।
ਆਹ ਉਹਦੇ ਨਾਲ ਕਹਾਣੀ ਹੋਈ ਹੈ, ਆਹ ਗੱਲ ਹੋਈ ਹੈ ਬਾਤ ਹੋਈ।
ਨਹੀਂ ਨਹੀਂ, ਪਹਿਲਾਂ ਉਹਨੇ ਜਾਣੀ ਕਿ ਮਾਰ ਕੇ ਆਪਣੇ ਘਰੇ ਟੋਆ ਪੱਟ ਕੇ ਦੱਬ ਰੱਖਿਆ ਸੀ।
ਜਿਉਂਦਾ ਹੀ ਦੱਬਤਾ ਸੀਗਾ, ਤੜਫਦਾ ਹੀ ਤੜਫਦਾ ਹੀ ਦੱਬਤਾ।
ਅੱਛਾ
ਜਦੋਂ ਇੱਕ ਦੋ ਸਾਹ ਰਹਿ ਗਏ, ਕਹਿੰਦੇ ਲੱਤ ਮਾਰ ਕੇ ਕੱਢੇ ਆ।
ਅੱਛਾ, ਜਿਉਂਦਾ ਜਾਣੀ ਕਿ ਉਵੇਂ ਦੱਬਤਾ।
ਹਾਂ, ਜ਼ਹਿਰ ਵਾਲੀ ਦਵਾਈ ਦੇ ਕੇ ਉਹਨੂੰ ਬੇਹੋਸ਼ ਕਰਕੇ ਜਿਉਂਦਾ ਹੀ ਦੱਬਤਾ, ਮੂੰਹ ਤੇ ਵੀ ਮਿੱਟੀ ਪਾਤੀ ਸੀ।
ਜੀ। ਅੱਛਾ, ਉਦੋਂ ਬਾਅਦ ਕਿੰਨਾ ਚਿਰ ਬਾਅਦ ਪਤਾ ਲੱਗਦਾ ਵੀ ਜਦੋਂ ਕੱਢ ਕੇ ਲੈ ਕੇ ਜਾਂਦੇ ਆ?
ਇਹ ਤਾਂ ਇੱਥੋਂ ਬੁੜੀਆਂ ਨੇ ਜਦੋਂ ਦੇਖੀ ਹੈ ਨਾ, ਇੱਥੋਂ ਬੁੜੀਆਂ ਨੇ ਕਹਿੰਦੀ ਇਹਨੂੰ ਬੁਖਾਰ ਵਾਲਾ ਹੋ ਗਿਆ ਕਹਿੰਦੀ, ਤੇ ਮੈਂ ਗੁਰਦੁਆਰੋਂ ਪਾਣੀ ਲੈ ਕੇ ਆਉਂਦੀ ਉਸ ਟਾਈਮ ਤੇ।
ਹੂੰ
ਮੈਂ ਤੂੰ ਕਿੱਥੇ ਜਾਂਦੀ ਐ? ਕਹਿੰਦੀ ਇਹਨੂੰ ਬੁਖਾਰ ਵਾਲਾ ਹੋ ਗਿਆ।
ਜੀ ਜੀ।
ਮੈਂ ਤਾਂ ਕੁਝ ਪੈ- ਮੈਂ ਵੀ ਕਿਹਾ ਉਹਨੂੰ, ਮੈਂ ਜੇ ਕੁਝ ਪੈਸੇ ਪੂਸੇ ਹੈਗੇ ਮੇਰੇ ਕੋਲ ਪੈਸੇ ਲੈ ਜਾ। ਮੈਨੂੰ ਐ ਵੀ ਕਿਹਾ, ਕਹਿੰਦੀ ਮੰਮੀ ਮੇਰੇ ਕੋਲ ਪੈਸੇ ਹੈਗੇ ਆ ਕਹਿੰਦੀ।
ਅੱਛਾ ਜੀ
ਮੈਂ ਕਿਹਾ ਹੈਗੇ ਆ? ਮੈਂ ਕਿਹਾ ਤੇਰਾ ਡੈਡੀ ਕਿੱਥੇ ਆ?
ਜੀ ਜੀ
ਉਹ ਤਾਂ ਕਹਿੰਦੀ ਪਾਣੀ ਤੇ ਆ ਬਾਹਰ ਕਹਿੰਦੀ। ਚਲੋ ਉਹ ਇੱਧਰ ਨੂੰ ਮੁੜ ਗਈ, ਮੈਂ ਗੁਰਦੁਆਰੇ ਨੂੰ ਵਗ ਗਈ, ਤੇ ਮੁੜ ਕੇ ਨਹੀਂ ਸਾਨੂੰ ਪਤਾ ਲੱਗਿਆ ਕੀ ਗੱਲ ਦਾ।
ਜੀ।
ਉਦੋਂ ਬਾਅਦ ਜਦੋਂ ਮੋਬਾਈਲਾਂ ਤੇ ਆ ਗਈ ਨਾ ਖਬਰ, ਤੇ ਮੈਨੂੰ ਕਹਿੰਦੀ ਅੜ ਗਿਆ ਮੁੰਡਾ ਫਲਾਨਾ ਦਾ ਕਹਿੰਦੀ।
ਹੂੰ ਅੱਛਾ
ਤੇ ਮੈਂ ਭਾਈ ਦੋ ਤਿੰਨ ਘਰੀ ਮੈਂ ਭੱਜੀ ਮੈਂ, ਫਿਰ ਮੈਂ ਹਰਮੇਲ ਨੂੰ ਫੋਨ ਲਾਇਆ, ਉਹਨੇ ਫੋਨ ਨਹੀਂ ਚੱਕਿਆ।
ਜੀ।
ਫਿਰ ਉਹ ਜਿਹਦੇ ਘਰੇ ਕੰਮ ਕਰਦਾ ਉਹ ਹਰਮੇਲ, ਉਹਨਾਂ ਦੇ ਘਰੇ ਮੈਂ ਫੋਨ ਲਾਇਆ।
ਹੂੰ ਹੂੰ
ਮੈਂ ਕਿਹਾ ਵੀ ਬੋਡੇ ਐਂ ਕਰਕੇ ਉਹ ਫੋਨ ਨਹੀਂ ਚੱਕਦਾ ਭਾਈ ਕੀ ਗੱਲ ਹੈ?
ਜੀ।
ਉਹ ਕਹਿੰਦਾ ਵੀ ਆਂਟੀ ਆਹ ਗੱਲ ਐਂ ਹੋ ਗਈ, ਮੈਨੂੰ ਦੱਸਿਆ ਉਹ ਮੁੰਡੇ ਨੇ, ਇੱਥੇ ਮੁੰਡਾ ਖੜੇ ਹੋਊਗਾ ਇੱਥੇ, ਠੀਕ ਹੈ।
ਅੱਛਾ ਅੱਛਾ ਜੀ।
ਉੱਥੋਂ ਫਿਰ ਮੈਂ ਆ ਕੇ ਫਿਰ ਮੈਂ ਇੱਧਰ ਆਈ ਮੈਂ, ਸਾਢੇ ਨੌ ਦਾ ਟਾਈਮ ਸੀਗਾ ਰਾਤ ਨੂੰ।
ਹੂੰ ਜੀ।
ਫਿਰ ਮੈਂ ਇੱਧਰ ਆਈ, ਇੱਥੇ ਉਹ ਤਾਂ ਕੁਛ ਨਹੀਂ ਸੀਗਾ ਇੱਥੇ ਕੋਈ, ਉਹ ਤਾਂ ਉੱਥੇ ਸੀਗੇ। ਮੁੜ ਕੇ ਨਹੀਂ ਮੈਨੂੰ ਪਤਾ, ਮੁੜ ਕੇ ਤਾਂ ਹੁਣ ਮੋਬਾਈਲਾਂ ਤੇ ਵੇਖ ਹੀ ਲਈਆਂ।
ਨਹੀਂ, ਜਿਹੜੀ ਉੱਥੋਂ ਇੱਥੋਂ ਮੁੰਡੇ ਨੂੰ ਮਾਰ ਕੇ ਪਹਿਲਾਂ ਟੋਏ ਦੇ ਵਿੱਚ ਜਾਣੀ ਕਿ ਉਹਨੇ ਦੱਬਤਾ ਤੁਸੀਂ ਕਹਿੰਦੇ ਹੋ, ਉਦੋਂ ਬਾਅਦ ਚੱਕ ਕੇ ਚਿੱਟਾ ਕੱਪੜਾ ਪਾ ਕੇ ਜਾਣੀ ਕਿ ਉੱਥੇ ਲੈ ਕੇ ਜਾਂਦੀ ਸੜਕ ਤੇ, ਉੱਥੇ ਲਿਜਾਣ ਦਾ ਕਾਰਨ ਕੀ ਸੀ?
ਉਹ ਫਿਰ ਐਂ ਧਰਿਆ, ਉੱਥੇ ਧਰ ਕੇ ਆਈ ਨਾ ਜੀ ਮਾਨਸਾ ਰਹੇ ਵੀ ਵੀ ਮੇਰਾ ਨਾਂ ਨਹੀਂ ਪੈਣਾ।
ਅੱਛਾ।
ਇਹਨੇ ਜਾਣਾ ਸੀ ਕਿਸੇ ਪਾਸੇ, ਇਹਨੇ ਉੱਜੜਨਾ ਸੀ ਇਹਨੇ ਕਿਸੇ ਨਾਲ ਸਾਈ ਸੁਆਈ ਲਾਈ ਬੈਠੀ ਸੀਗੀ ਵੀ ਮੇਰਾ ਵਿੱਚ ਨਾਂ ਨਾ ਆਵੇ, ਮੈਂ ਟੱਪ ਜੂੰਗੀ ਲੈ ਕੇ।
ਜੀ। ਅੱਛਾ। ਅੱਛਾ।
ਹੂੰ ਇੰਨੇ ਪੈਸੇ ਸੀਗੇ ਉਹਦੇ ਕੋਲੇ, ਉਹ ਪੁਲਿਸ ਵਾਲਿਆਂ ਨੇ ਫੜੇ ਇਹਦੇ ਕੋਲੋਂ।
ਜੀ। ਅੱਛਾ। ਅੱਛਾ।
ਹਾਂਜੀ, ਮੁੜ ਕੇ ਸਾਨੂੰ ਨਹੀਂ ਪਤਾ, ਮੁੜ ਕੇ ਤਾਂ ਫਿਰ ਕੀ ਬਣਿਆ ਉਹਦਾ ਕੀ ਨਹੀਂ।
ਕਿਵੇਂ ਲੱਗਦਾ ਵੀ ਉਹ ਜਿਹੜਾ ਇਕੱਲੇ ਨਹੀਂ ਕੀਤਾ ਜਾਂ ਉਹਦੇ ਪਿੱਛੇ ਕਿਸੇ ਦਾ ਹੱਥ ਲੱਗਦਾ?
ਉਹ ਮਹਾਰਾਜ ਨੂੰ ਪਤਾ ਜੀ ਉਹਨੂੰ, ਹਾਂ ਜਾਂ ਉਹਨੂੰ ਪਤਾ ਜਾਂ ਉਹ ਡਾਡੇ ਨੂੰ ਪਤਾ ਉਤਲੇ ਨੂੰ।
ਜੀ, ਜੀ।
ਹਾਂ, ਹੋਰ ਸਾਨੂੰ ਕੋਈ ਪਤਾ ਨਹੀਂ।
ਕੀ ਕੀ ਉਹਦੇ ਸਬੰਧ ਕਿਸੇ ਨਾਲ ਸੀਗੇ ਕੋਈ?
ਵੀ ਸਾਨੂੰ ਨਹੀਂ ਪਤਾ, ਉਹਨੂੰ ਪਤਾ ਜੀ। ਉਹ ਤੜਕੇ ਤੋਂ ਜਾਂਦੀ ਸੀਗੀ, ਅੱਠ ਨਹੀਂ ਆਉਂਦੀ।
ਸਾਨੂੰ ਨਹੀਂ ਪਤਾ ਜੀ ਕੀ ਸਰਬੰਧ ਸੀ ਉਹਦੇ ਨਾਲ।
ਅੱਛਾ, ਕੋਈ ਕੰਮ ਕੋਈ ਕੰਮਕਾਰ ਕਰਦੀ ਸੀ ਉਹ?
ਹਸਪਤਾਲ 'ਚ ਕੰਮ ਕਰਦੀ ਸਾਨੂੰ ਤਾਂ ਕਹਿੰਦੀ ਮੈਂ ਹਸਪਤਾਲ 'ਚ ਕੰਮ ਕਰਦੀ ਆ।
ਅੱਛਾ।
ਉਹ ਤਾਂ ਮੇਰੇ ਵੀ ਉਹਨੇ ਫਾਰਮ ਭਰਾਏ ਸੀ ਹਸਪਤਾਲ ਦੇ ਵਿੱਚ।
ਅੱਛਾ।
ਕਹਿੰਦੀ ਮੈਂ ਚਲੀ ਜਾਣਾ, ਕਹਿੰਦੀ ਤੂੰ ਕਹਿੰਦੀ ਮੇਰੀ ਥਾਂ ਤੇ ਰਹਿ ਜੀ।
ਜੀ। ਜੀ।
ਮੈਂ ਕਿਹਾ ਚੱਲ ਮੈਂ ਰਹਿ ਜੂੰਗੀ, ਮੈਨੂੰ ਕੀ ਪਤਾ ਸੀ ਵੀ ਆਹ ਕਾਰਨਾਂ ਕਰਕੇ ਜਾਊਗੀ ਇਹ।
ਜੀ।
ਹੂੰ ਮੁੜ ਕੇ ਮੇਰੇ ਨਾਲ ਕਰਨੀ ਹੋਈ ਉਹਦੀ।
ਆਪਾਂ ਉਹ ਟੋਆ ਵੀ ਵਿਖਾਈ ਗਈ ਜਿੱਥੇ ਟੋਏ ਦੇ ਵਿੱਚ ਬੱਚੇ ਨੂੰ ਦੱਬਿਆ ਸੀ। ਅੰਦਰ ਆ ਜਾਓ। ਵੇਖੋ, ਮਾਂ ਪੁੱਤ ਨੂੰ ਪਏ ਨੂੰ ਜਾਣੀ ਕਿ ਜਰਦੀ ਨਹੀਂ ਹੁੰਦੀ, ਜੇ ਸੁੱਤਾ ਪਿਆ ਤੇ ਚਾਰ ਵਜੇ ਜਗਾ ਕੇ ਪੁੱਛਦੀ ਹੈ ਵੀ ਪੁੱਤਰ ਤੂੰ ਕਿਵੇਂ ਹੈ ਕਿਵੇਂ ਨਹੀਂ। ਆਹਾ ਜਾਣੀ ਕਿ ਮਾਂ, ਕਲਯੁਗੀ ਮਾਂ ਨੇ ਜਾਣੀ ਕਿ ਆਹ ਟੋਆ ਦਿਖਾ ਦੇ ਕੈਮਰਾ ਮੈਨੂੰ ਕਹਿੰਦਾ ਇਹਦੀਆਂ ਤਸਵੀਰਾਂ ਦਿਖਾ ਦੇ।
ਨੈਟ ਬੰਦ ਕਰੋਗੇ ਮੇਰਾ?
ਆਹ ਟੋਆ ਪੱਟ ਰੱਖਿਆ ਸੀ ਉਸਨੇ, ਟੋਆ ਪੱਟ ਕੇ ਜਾਣੀ ਕਿ ਵਿੱਚ ਹੀ ਦੱਬਤਾ ਸੀ ਉਹਨੇ ਜੀ।
ਹਾਂ ਜੀ,
ਅੱਛਾ।
ਅਸੀਂ ਜੀ ਇਹ ਸਾਡੇ ਚਾਚਾ ਜੀ ਦਾ ਭਰਾ ਲੱਗਦਾ ਮੇਰਾ ਜਿਹੜਾ ਬੱਚਾ, ਸਾਨੂੰ ਪਤਾ ਲੱਗਾ ਵੀ ਆਹ ਹਰਕਤ ਆਈ, ਇਹਨਾਂ ਨੇ ਸਾਨੂੰ ਦੱਸਿਆ ਇਹ ਸਾਡੇ ਸਕੇ ਹੈ।
ਜੀ। ਜੀ।
ਜਦੋਂ ਸਾਨੂੰ ਪਤਾ ਲੱਗਿਆ ਨੈੱਟ 'ਤੇ ਆਇਆ, ਮੈਂ ਬਾਹਰ ਗਿਆ ਸਾਂ।
ਜੀ।
ਸਾਡਾ ਪਿੰਡ ਤਲਵੰਡੀ ਸਾਬੋ, ਮੇਰੀ ਉਮਰ ਸੱਠ ਸਾਲ ਦੀ ਆ, ਕਿ ਐਦੋਂ ਪਹਿਲਾਂ ਮੇਰੇ ਨਗਰ ਦੇ ਵਿੱਚ ਕੋਈ ਦੁਰਘਟਨਾ ਨਹੀਂ ਵਰਤੀ ਕਿ ਮਾਂ ਕਦੇ ਆਪਣੇ ਪੁੱਤਰ ਨੂੰ ਇੰਨੇ ਤਸੀਹੇ ਨਹੀਂ ਦੇ ਸਕਦੀ।
ਜੀ।
ਮਾਂ ਤਾਂ ਇੱਕ ਐਡੀ ਮਿੱਠੀ ਬਾਜ ਕਿ ਆਪਣੇ ਪੁੱਤਰ ਨੂੰ, ਮੈਨੂੰ ਜਦੋਂ ਪਤਾ ਲੱਗਾ ਕਿ ਬੱਚੇ ਨੂੰ ਜਦੋਂ ਦੱਬਿਆ, ਮੈਨੂੰ ਰਾਤ ਦੱਸਿਆ ਮੇਰੇ ਭਤੀਜਾ ਜੀ ਨੇ ਵੀ ਜਦੋਂ ਸਿਰ ਥੱਲੇ ਜਾਂਦਾ ਸੀ ਤੇ ਲੱਤਾਂ ਤਾਂਹ ਚੱਕੀਆਂ ਜਾਂਦੀਆਂ ਸੀ, ਜਦੋਂ ਇੱਧਰਲਾ ਸਿਰ ਤਾਂਹ ਚੱਕਿਆ ਜਾਂਦਾ ਤੇ ਲੱਤਾਂ ਤਾਂਹ ਚੱਕੀਆਂ ਜਾਂਦੀਆਂ ਸੀ।
ਜੀ। ਜੀ। ਅੱਛਾ, ਇੱਕ ਮਿੰਟ ਜੀ।
ਮੇਰੇ ਵੱਲੋਂ, ਮੈਂ ਸਰਜੀਤ ਸਿੰਘ ਰਾਜਪੂਤ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਡੈਣ ਨੂੰ, ਇਸ ਕਲਯੁਗੀ ਮਾਂ ਨੂੰ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਇਹਨੂੰ ਕਰੜੀ ਤੋਂ ਕਰੜੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ।